ਇਹ ਨਾ ਰਿਕਾਰਡਿੰਗ ਤੂੰ ਸੁਣ ਲਾ ਇਹ ਸਾਰੀ ਕਰ ਲਾ ਤੇ ਸਾਰੀ ਰਿਕਾਰਡਿੰਗ ਨਾ মিডিਆ ਨੂੰ ਤੁਸੀਂ ਦੇ ਦੇਣੀ ਹੈ ਠੀਕ ਹੈ ਠੀਕ ਹੈ ਆ ਕੋਈ ਜਿੰਨਾਂ ਦੇ ਵਿੱਚ ਇਹਨਾਂ ਨੇ ਸਾਨੂੰ ਰੱਖਿਆ ਹੈ ਚਿੱਟੇ ਦਾ ਮੁੰਡੇ ਕੰਮ ਕਰਦੇ ਮਤਲਬ ਚਿੱਟੇ ਵਾਲੇ ਨੇ 40 50 50 ਕਿਲੋਆਂ ਵਾਲਿਆਂ ਦੇ ਉਹਨਾਂ ਦੇ ਪਰਚੇ ਨੇ ਠੀਕ ਹੈ ਤੇ ਬਾਕੀ ਵਿਚਾਰਧਾਰਾ ਸਾਡੀ ਨਸ਼ਾ ਛੱਡਣ ਵਾਲੀ ਉਹਨਾਂ ਵਿੱਚ ਲਵਾਉਣ ਵਾਲੀ ਇਹ ਤੇ ਜੇ ਕੱਲ੍ਹ ਤੁਹਾਡਾ ਇੱਥੇ ਕੋਈ ਨੁਕਸਾਨ ਆਏ ਠੀਕ ਹੈ ਬੇਵਾਦ ਦੋ ਸੁਬਰੀਟਾਂ ਤੇ ਥੱਲੇ ਵਾਲੇ ਦੋ ਸੁਬਰੀ ਨੇ ਇੱਕ ਪੰਗੂ ਏ ਤੇ ਇੱਕ ਹੋਰ ਏ ਅੱਛਾ ਤੇ ਤੁਹਾਨੂੰ ਤਾਂ ਦੱਸਿਆ ਕਿ ਪੁਲਿਸ ਨੂੰ ਦੱਸਿਆ ਸਾਨੂੰ ਇਹਨਾਂ ਦਾ ਕੋਈ ਡਰ ਨਹੀਂ ਮਰਨ ਮਰਾਂ ਹੁੰਦਾ ਹੀ ਗੱਲ ਸਾਫ਼ ਸੱਸੀ ਕਿ ਕੱਲ ਨੂੰ ਯਾਰ ਸਾਡਾ ਕੋਈ ਨੁਕਸਾਨ ਹੋ ਜਾਂਦਾ ਇੱਕ ਤੇ ਨੋਜੋ ਆਪ ਨੁਕਸਾਨ ਕਰਕੇ ਤੇ ਮੁੰਡਿਆਂ ਤੇ ਭਾ ਦੇਣਗੇ ਇੱਥੋਂ ਵਾਲਿਆਂ ਤੇ ਹਾਂ ਹਾਂ ਠੀਕ ਆ ਸਰਕਾਰ ਕੰਮ ਕਰਕੇ ਇਹ ਸਰਕਾਰ ਵੀ ਜ਼ਿੰਮੇਵਾਰ ਹੈ ਤੇ ਇੱਥੋਂ ਦਾ ਪ੍ਰਸ਼ਾਸਨ ਵੀ ਸਾਰਾ ਜ਼ਿੰਮੇਵਾਰ ਹੈ ਹਾਂ ਠੀਕ ਹੈ ਠੀਕ ਹੈ ਭਾਈ ਤੇ ਵੀਡੀਓ ਪਾਈ ਜੋਂ ਜਿੱਦਾਂ ਦੀ ਇਹ ਵੀਡੀਓ ਪਾਈ ਏ ਆਂ ਐਂਦੀ ਮਜੀਠੀ ਵਾਲੀ ਹਸਪਤਾਲ ਚ ਆਹੋ ਇਹ ਵੀ ਤਨ ਪਰਬਲਿਟੀ ਕਿੱਟੇ ਦਾ ਬਲਕੀ ਆ ਰਿਹਾ ਮਜੀਠੀਏ ਤੇ ਵੀ ਤੋਂਮ ਤਾਂ ਲੱਗਦੀਆਂ ਰਹੀਆਂ ਤੇ ਇਹਦੇ ਵੀ ਇੱਥੇ ਬੰਦੇ ਨੇ ਸਾਰੇ ਹਾਂ ਠੀਕ ਹੈ ਠੀਕ ਹੈ ਹਾਂ ਹਾਂ हां ਸਾਡੀ ਉਦਨ ਦੀ ਕੋਈ ਦਵਾਈ ਬੂਟੀ ਇਹ ਸਾਨੂੰ ਆਂਦੇ ਨੇ ਤੁਸੀਂ ਮਜੀਠੀਏ ਦੇ ਉਲਟ ਕਿਉਂ ਬੋਲੇ ਜੇ ਮਜੀਠੀਏ ਦੇ ਟਾਈਮ ਤੇ ਮਜੀਤ ਸਿੱਧੂ ਮਿਲਦੀ ਆਏ ਅੱਛਾ ਨਹੀਂ ਜਮਜੀਠਾ ਮਜੀਠਾ ਬੋਲਦਾ ਸਾਡੇ ਤੇ ਤਾਂ ਅਸੀਂ ਇਹੋ ਦੇ ਤਾਂ ਬੋਲਦੇ ਤੇ ਉਹ ਕੀ ਕਰਦਾ ਸਾਡਾ ਹੂੰ ਤਾਰਾ ਤੂੰ ਮੇਰੀ ਗੱਲ ਸੁਣ ਸਰਕਾਰਾਂ ਦੇ ਕੰਮ ਹੈ ਮੈਨੂੰ ਟਾਈਮ ਲੱਗਦਾ ਭਗਵਾਨ ਸਮਾਨ ਗੱਲ ਭਗਵਾਨ ਤਾਂ ਜੇਲ ਹੀ ਨਹੀਂ ਚਲਾਉਂਦਾ ਜੇਲ ਹੀ ਮਜੀਠੀਆ ਚਲਾਉਂਦਾ ਠੀਕ ਹੈ ਠੀਕ ਹੈ ਹਾਂ ਹਾਂ ਕਿ ਕਿਉਂਕਿ ਇੱਥੇ ਆਉਂਦੀ ਸਿਮਰਜੀਤ ਕੌਰ ਜੀ ਇਹਨਾਂ ਦੀ ਉਹ 29 ਖਾਂ ਜਿੱਤੀ ਹੈ ਹਾਂ ਠੀਕ ਆ ਠੀਕ ਆ ਹੂੰ ਹੂੰ ਉਹ ਜਿੱਤੀ ਹੈ ਤੇ ਉਹ ਹੀ ਛੋੜੇ ਜੇਲ੍ਹ ਮੈਨੂੰ ਤੇ ਲੱਗਦਾ ਉਹ ਇਹਨਾਂ ਦੇ ਭਿੱਖੂ ਨੇ ਕਿੰਨੇ ਇੱਥੇ ਮਲਾਜਮ ਨੇ ਸੁਬਰੀ ਟੈਂਟ ਨੇ ਹਾਂ ਠੀਕ ਆ ਹਾਂ ਹਾਂ ਸਾਰੇ ਇਹਨਾਂ ਦੇ ਇਹ ਪੰਥ ਨੂੰ ਤਾਰੀਏ ਗੱਲ ਦੱਸਣ ਲੱਗੇ ਆ ਕਿ ਕੱਲ ਨੂੰ ਸਾਡਾ ਨਕਸਾਨ ਸਿੱਧੂ ਮੂਸੇ ਵਾਲੇ ਦਾ ਨੁਕਸਾਨ ਹੋ ਗਿਆ ਜੋ ਸੱਫ ਲੰਘ ਜਾਂਦਾ ਮਗਰੋਂ ਲਕੀਰਾਂ ਕੁੱਟਣ ਦਾ ਕੋਈ ਫਾਇਦਾ ਨਹੀਂ ਹਾਂ ਠੀਕ ਆ ਠੀਕ ਆ ਵੀ ਹਾਂ ਹਾਂ ਕਾਹਦੇ ਦਾ ਨੁਕਸਾਨ ਹੋ ਗਿਆ ਕਈ ਨੌਜਵਾਨਾਂ ਦਾ ਨੁਕਸਾਨ ਹੋ ਗਿਆ ਹੁਣ ਇਹਨਾਂ ਨੂੰ ਇਹ ਕੇ ਮੈਨੂੰ ਇਹ ਵੀ ਇੱਥੇ ਗੱਲ ਸੁਣੇ ਨਾ ਦੱਸੀ ਏ ਕਈ ਜਿਹੇ ਮੰਤਰੀ ਤੇ ਇਹਨੂੰ ਲੋਕ ਸੁਣਦੇ ਬੜਾ ਦੂਜੇ ਨੰਬਰ ਤੇ ਬਾਬੇ ਤੋਂ ਬਾਅਦ ਤੇ ਇਹ ਚਾਹੁੰਦੇ ਨੇ ਕਿ ਮੰਤਰੀ ਦਾ ਵੀ ਨੁਕਸਾਨ ਕਰਾਇਆ ਜਾਵੇ ਇਹਨਾਂ ਦੇ ਮੰਨ ਲਓ ਇਹਨਾਂ ਦੀਆਂ ਹਾਂ ਹਾਂ ਅਮਰਤਪਾਲ ਦੀਆਂ ਬਾਹਾਂ ਵਾਲੀ ਟੀਆਂ ਜਾਣ ਬਾਵਾ ਹੀ ਆ ਸੀ ਹਾਂ ਠੀਕ ਹੈ ਠੀਕ ਹੈ ਹਾਂ ਹਾਂ ਸਾਰੇ ਮਾਤਾ ਕਹਿਣਾ ਚਾਹੁੰਦਾ ਕਿ ਜਦੋਂ ਦਾ ਮੈਂ ਅਮਰਤ ਛਕਿਆ ਹੁਣ ਮੈਂ ਅਜੇ ਤੱਕ ਹੋਰਾਂ ਦੀ ਗੱਲ ਨਹੀਂ ਕੀਤੀ ਮੈਂ ਕਿਹੜਾ ਮਾੜਾ ਕੰਮ ਕੀਤਾ ਹੀ ਅਮਰਤ ਹੀ ਛਕਿਆ ਸੀ ਹਾਂ ਮਤਲਬ ਛਕਿਆ ਚੰਗਾ ਕੰਮ ਹੀ ਕੀਤਾ ਹੈ ਭਲਾ ਹੀ ਕਰਦੇ ਆ ਆਪਾਂ ਲੋਕਾਂ ਦਾ ਮਾਤਾ ਮੈਨੂੰ ਖੇਲ ਦੇ ਵਿੱਚ ਫੇੜਤਾ ਬਿਨਾ ਮੰਨੋ ਵਿਰੋਧ ਤੋਂ ਮੈਨੂੰ ਪੁਲਿਸ ਵਾਲੇ ਮੈਨੂੰ ਕਹਿੰਦੇ ਸੀ ਕਿ ਤੇਰਾ ਕੋਈ ਕਸੂਰ ਨਹੀਂ ਸੀ ਇਹਨੂੰ ਛੱਟਿਆ ਸਾਡੇ ਤੋਂ ਗਲਤੀ ਹੋ ਗਈ ਮੈਨੂੰ ਮੂੰਹੋਂ ਵੱਡੇ ਵੱਡੇ ਅਫਸਰ ਮੈਨੂੰ ਇਹ ਗੱਲਾਂ ਕਹੀਆਂ ਕਿ ਸਾਡੇ ਤੋਂ ਗਲਤੀ ਹੋ ਗਈ ਤੇਰਾ ਕਸੂਰ ਹੀ ਕੋਈ ਨਹੀਂ ਸੀ ਹਾਂ ਹਾਂ ਤੇ ਮੈਂ ਤਾਂ ਦੂਸਰਾ ਵੀ ਕਸੂਰ ਫਾਈ ਤਾਂ ਤਾਂ ਕਿਹੜਾ ਕਸੂਰ ਸੀ ਉਹ ਵੀ ਅਮਰਤੀ ਚਕਾਉਂਦਾ ਸੀ ਹਾਂ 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 ਹਸੂਤ ਦਾ ਵੀ ਮਾੜੇ ਕੰਮ ਕਰਦਾ ਹੀ ਆਈ ਤੇ ਜਿੰਨਾ ਜੋ ਚੰਗੇ ਕੰਮ ਕਰਦਾ ਨੌਜਵਾਨੀ ਨੂੰ ਇਹੀ ਤੋਂ ਦਿਆਂ ਨਾਲ ਹਾਂ ਤੇ ਇਹ ਮਸਤੇ ਸਾਡੇ ਨਾਲ ਤੇ ਅਸੀਂ ਤੁਹਾਨੂੰ ਵੀ ਦੱਸਣਾ ਚਾਹਣੀ ਕਿ ਇਹਨਾਂ ਨੇ ਜਿਹੜੇ ਸਾਨੂੰ ਸੇਰੀ ਸਾਹਿਬ ਦਿੱਤੇ ਨੇ ਉਹ ਇਹਨਾਂ ਨੇ ਸਾਨੂੰ ਨਿੱਕੇ ਨਿੱਕੇ ਦਿੱਤੇ ਨੇ ਅੱਛਾ ਕਾਨੂੰਨ ਨੂੰ ਅਨੁਸਾਰ ਹੋ ਗਈ ਨੂੰ ਸਾਡੇ ਕੋਲ ਹੀ ਕੁਝ ਨਹੀਂ ਅਸੀਂ ਕਰਾਂਗੇ ਕੀ ਮੰਨ ਲਓ ਸਾਡਾ ਕੋਈ ਨੁਕਸਾਨ ਹੋ ਜੀ ਉਹਨੇ 38 ਸਾਰੇ ਹੈਗੇ ਨੇ ਸਾਰੀ ਜੇਲ੍ਹ ਦੇ ਵਿੱਚ ਮਨਜੀਤिए ਦੇ ਬੰਦੇ ਪੰਥ ਨੂੰ ਇਹ ਦੱਸਣਾ ਚਾਹੁੰਦੇ ਨੇ ਕਿ ਸਾਡੀ ਕੋਈ ਮਾਨੂੰ ਮਰਨ ਮੂਰਨ ਦਾ ਕੋਈ ਡਰ ਨਹੀਂ ਮਰਨਾਂ ਦੇ ਮਹਾਰਾਜ ਦੇ ਵਾਸਤੇ ਹਾਂ ਤੇ ਸਾਨੂੰ ਇਹ ਕੱਲ ਮਦਰ ਪੰਥ ਨੂੰ ਤੇ ਪਤਾ ਲੱਗੇ ਨਾ ਕੱਲ ਨੂੰ ਨੁਕਸਾਨ ਸਾਡਾ ਹੋ ਜੇ ਤੇ ਇਹ ਕਹਿ ਦੇਣ ਕਿ ਨਹੀਂ ਉਹ ਐ ਜੂ ਐ ਭਾਵੇਂ ਆਪ ਹੀ ਪ੍ਰਸ਼ਾਸਨ ਨੁਕਸਾਨ ਨਹੀਂ ਕਰ ਦਿੰਦਾ ਹੁੰਦਾ ਕੀ ਕਿਹਦੇ ਕੋਲ ਤੋਂ ਮਗਰ ਵਿਚਾਰਾ ਕੀ ਰੌਲਾ ਸਾਨੂੰ ਸਭ ਤੋਂ ਸਭ ਪਤਾ ਤੇ ਲੱਗੇ ਹੈ ਨਹੀਂ ਇਹਨਾਂ ਉਹਨਾਂ ਦੇ ਵਿੱਚ ਤੁਹਾਨੂੰ ਚਾਹੀਦਾ ਹੀ ਨਹੀਂ ਇਹਨਾਂ ਨੂੰ ਰੱਖਣਾ ਤੁਹਾਡੀ ਹੋਰ ਆਸ਼ਾ ਉਹਨਾਂ ਦੀ ਹੋਰ ਉਹਨਾਂ ਨੂੰ ਉਹਨਾਂ ਨੂੰ ਪਾਸੇ ਰੱਖਣ ਤੁਹਾਨੂੰ ਪਾਸੇ ਰੱਖਣਾ ਚਾਹੀਦਾ ਸੀਗਾ ਵੀ ਵਾਲਾ ਨਾ ਦੀ ਸਕੀਮ ਹੈ ਖਾਨਾ ਚੰਗੀ ਕਰਾਉਣ ਦੀ ਕਿ ਨੌਜਵਾਨਾਂ ਨੇ ਨਾ ਲੜਾਈ ਕਰਾਈਏ ਇਹ ਉਹ ਵੀ ਇਹਨਾਂ ਦੇ ਅਧੀਨ ਜੀ ਲੜ ਲੜ ਕੇ ਮਾਰਦਿਆਂ ਨੂੰ ਉਹਨਾਂ ਦਾ ਕੰਮ ਹੀ ਹੈ ਪ੍ਰਸ਼ਾਸਨ ਦਾ ਤੇ ਹਾਂ ਇਹ ਤਾਂ ਇਹ ਤਾਂ ਇਹ ਬਿਸ਼ਵਾਸ ਹੈ ਉਹ ਵੀ ਜਿਵੇਂ ਹੋਈਏਗੇ ਪੁੱਠੇ ਰਾਵਾਂ ਦੇ ਜੀ ਅਗਲੇ ਚੱਲੇ ਆ ਤੇ ਕੋਈ ਨਹੀਂ ਮਾਰਾਈ ਉਹਨਾਂ ਨੂੰ ਵੀ ਸਿੱਧਿਆਂ ਤੇ ਲਿਆਏਗਾ ਹਾਂ ਹਾਂ ਤੇ ਪਰ ਇਹ ਵੀ ਇਹ ਤੇ ਚਾਹੁੰਦੇ ਆ ਮੰਨ ਲਓ ਕਿ ਅਸੀਂ ਨਾ ਉਹਨਾਂ ਦਾ ਲੈ ਦੇ ਆਂਗੇ ਕੰਮ ਅਸੀਂ ਕਰਦੇ ਆਂ ਕਿ ਹੁਣ ਇੱਕੋ ਤੇ ਨੂੰ ਹੋਰ ਗੱਲ ਸੱਚ ਦੱਸਾਂ ਹਾਂ ਇੱਥੇ ਦੋ ਮਹੀਨਿਆਂ ਦੇ ਵਿੱਚ ਜਦੋਂ ਦੇ ਅਸੀਂ ਆਏ ਆ ਉਰੋਂ ਦੀ ਇੱਥੇ ਦੋ ਤਿੰਨ ਵਾਰਾਂ ਵੱਡੀਆਂ ਲੜਾਈਆਂ ਬਾਹਰ ਹੋਈਆਂ ਨੇ ਅੱਛਾ ਤੇ ਨੌਜਵਾਨ ਲੱਤਾਂ ਟੁੱਟੀਆਂ ਨੇ ਇੱਕ ਦੂਜੇ ਨਾਲ ਲੜ ਕੇ ਲੱਤਾਂ ਉਹਨਾਂ ਨੇ ਤੋੜੀਆਂ ਨੇ ਤੇ ਬਹੁਤ ਇੱਕ ਦੂਜੇ ਦਾ ਨਾਲ ਨੁਕਸਾਨ ਨੌਜਵਾਨਾਂ ਨੇ ਕੀਤਾ ਆਪ ਦਾ ਇੱਕ ਦੂਜੇ ਦਾ ਅੱਛਾ ਤੇ ਲੜਾਈ ਨੇ ਥੋਡੀ ਬਟਿੰਡਾ ਜੇਲ੍ਹ ਸੈਂਟਰ ਜੇਲ੍ਹ ਇਹਨਾਂ ਨੇ ਕਿਹਾ ਬੜੀ ਚੰਗੀ ਏ ਇੱਥੇ ਤੇ ਗੁੰਡਾਗਰਦੀ ਦਾ ਘਰ ਏ ਬਹੁਤ ਵੱਡਾ ਇਹ ਤਾਂ ਪਹਿਲਾਂ ਹੀ ਪਤਾ ਹੈ ਵੀ ਇੱਥੇ ਗੈਸਟਰੀ ਪਾਲੇ ਇਹਨਾਂ ਨੇ ਹੋਰ ਕੀ ਕੀਤਾ ਆ ਵੀ ਆਦਾ ਇੱਕ ਹੋਰ ਗੱਲ ਦੱਸਣਾ ਚਾਹੁੰਨੀ ਗਈ ਸਰਕਾਰ ਨੂੰ ਇਹ ਵੀ ਨਾਲ ਆ ਇਹ ਮੀਡੀਆ ਰਾਹੀਂ ਬੇਨਤੀ ਕਰਨਾ ਚਾਹੁੰਦੇ ਕਿ ਸਾਨੂੰ ਫਰੀਦਕੋਟ ਮੁਕਸਰ ਮੰਨ ਲਓ ਕਿ ਹੋਰ ਜੇਲ੍ਹਾਂ ਜਿਹੜੀਆਂ ਹੈ ਉਹਨਾਂ ਦੇ ਵਿੱਚ ਸਾਨੂੰ ਸ਼ਿਫਟ ਕੀਤਾ ਜਾਵੇ ਕਿ ਕਿਉਂ ਇਹ ਉਧਰ ਠੀਕ ਹੈ ਕਿ ਸਾਡੇ ਬੰਦੇ ਵੀ ਨੇ ਹੁਣ ਅੰਮ੍ਰਿਤਸਰ ਵੀ 30 ਸਾਡੇ ਨੌਜਵਾਨ ਉੱਥੇ ਬੰਦ ਨੇ ਹਾਂ ਤੇ ਸਾਡੇ ਉੱਥੇ ਕੀਤਾ ਜਦੋਂ ਇੱਥੇ ਨਹੀਂ ਸਾਡਾ ਮੰਨ ਲਓ ਕਿ ਇੱਥੇ ਸਾਨੂੰ ਦੇ ਯਾਰ ਅਸਲ ਮੈਨੇ ਜਦੋਂ ਦਾ ਨਾ ਮਜੀਟੇ ਦੀ ਇਹਦੀ ਸ਼ਰੀ ਵੀਡੀਓ ਜਦੋਂ ਦੀ ਮੈਂ ਭਾਈ ਭਾਈ ਸਾਹਬ ਦੇ ਜਦੋਂ ਉਲਟ ਪਾਏ ਆ ਆਹੋ ਜਦੋਂ ਇਹ ਜਿਹੜਾ ਕੰਮ ਕਰਦਾ ਰਿਹਾ ਨਖੇ ਦੇ ਮੁੱਢੇ ਜਿਹਦੇ ਜੇਲ ਮਜੀਠੀਆ ਕੱਟ ਕੇ ਆਇਆ ਹੈ ਹਾਂ ਤੇ ਜਦੋਂ ਇਹ ਕੰਮ ਕਰਦਾ ਰਿਹਾ ਤੇ ਇਹਨੇ ਤੇ ਬਾਈ ਜੀ ਬੰਦੇ ਇਹਨਾਂ ਦੇ ਹੁਣ ਤੈਨੂੰ ਪਤਾ ਪਾ ਲਈ ਸਾਰੇ ਮਨ ਲੋਕ ਗੈਂਗਸਟਰ ਹਾਂ ਹਾਂ ਇਹ ਕਾਨੂੰਨ ਅਨੁਸਾਰ ਕਰਾ ਸਕਦੇ ਤੇ ਮੈਂ ਤੇ ਲੋਕਾਂ ਨੂੰ ਮਾਤਾ ਤਾਦੀ ਦੱਸਿਆ ਤੇ ਇੱਕ ਤੁਹਾਨੂੰ ਦੇ ਵੀਡੀਓ ਤੁਸੀਂ ਦੇਣੀ ਜ਼ਰੂਰ ਸਾਰੇ ਚੈਨਲਾਂ ਵਾਲਿਆਂ ਨੂੰ ਪਾ ਠੀਕ ਆ ਮੀਡੀਆ ਵੀ ਆਪਣਾ ਤੈਨੂੰ ਪਤਾ ਬਹੁਤ ਸਪੋਰਟ ਕਰਦਾ ਮੀਡੀਆ ਦਾ ਵੀ ਮੈਂ ਹੁਣ ਧੰਨਵਾਦ ਅੱਜ ਕਰਨਾ ਚਾਹੁੰਦਾ ਤੇ ਦੂਜੇ ਨੰਬਰ ਤੇ ਜਿਹੜੀ ਮੈਂ ਰਿਕਾਰਡਿੰਗਾਂ ਕਰਨਾ ਪਿਆ ਨਾ ਹਾਂ ਇਹ ਸਰਕਾਰੀ ਫੋਨ ਹੈ ਮੰਨ ਲਓ ਕਿ ਇਹ ਮਗਰੋਂ ਆ ਮੂਦੀ ਮਜੀਠੀਆ ਹੀ ਬੋਲੀ ਕਿ ਜੇਲਾ ਚ ਰਿਕਾਰਡਿੰਗਾਂ ਹੁੰਦੀਆਂ ਇਹ ਸਰਕਾਰੀ ਫੋਨ ਹੈ 10 ਮਿੰਟ ਉਹਨਾਂ ਨੇ ਦਿੱਤੇ ਹੋਏ ਨੇ ਇੱਥੇ ਗੱਲ ਕਰਦੀ ਨਾ ਨਹੀਂ ਨਹੀਂ ਸਰਕਾਰੀ ਹੋ ਤਾਂ ਫੋਨ ਨਹੀਂ ਕੋਈ ਹੈਗਾ ਹੀ ਨਹੀਂ ਕਿਸੇ ਦਾ ਟਾਈਮ ਹੀ ਰਹਿ ਗਿਆ ਪਰ ਪਰੇਸ਼ਾਨੀ ਦੇ ਨਾ ਆਇਆ ਜੇ ਕੋਈ ਪੰਥਲੀ ਜੇ ਕੁਝ ਹੋ ਵੀ ਜਾਏਗਾ ਤੇ ਕੋਈ ਨਾਲ ਆਪਣੀ ਸੰਗਤ ਖੜੀ ਜੀ ਸਾਨੂੰ ਮਾਣ ਹੈ ਸੰਗਤ ਤੇ ਠੀਕ ਹੈ ਠੀਕ ਹੈ ਵੀ ਮਾਛੀ ਨਹੀਂ ਗਵਾ ਦੇ ਵਿੱਚ ਕੋਈ ਅਸੀਂ ਡੋਲਣਾ ਨਹੀਂ ਨਾ ਅਸੀਂ ਡੋਲੇ ਆ ਅਸੀਂ ਪੰਥ ਦੀ ਪਿੱਠ ਨਹੀਂ ਲੱਗਣ ਦੇਣੀ ਜਦੋਂ ਸਾਡੇ ਨਾਲ ਖੜਾ ਠੀਕ ਹੈ ਠੀਕ ਹੈ ਤੇ ਜਿਵੇਂ ਲੋਕ ਕਹਿੰਦੇ ਮੰਤਰੀ ਡਰ ਗਿਆ ਮੰਤਰੀ ਭੱਜ ਗਿਆ ਮੰਤਰੀ ਅੱਜ ਵੀ ਉਵੇਂ ਉੱਥੇ ਹੀ ਖੜਾ ਹੈ ਤੇ ਮੰਤਰੀ ਕੱਲ ਵੀ ਉੱਥੇ ਖੜੇਗਾ ਮੰਤਰੀ ਦੀ ਜਮੀਰ ਜਾਗਦੀ ਹੈ ਮਰੀ ਨਹੀਂ ਹੁੰਦੀ ਜਮੀਰ ਠੀਕ ਹੈ ਠੀਕ ਹੈ ਵੀ ਜਿੱਤੇ ਕਈ ਮਾਤਾ ਮਰੀ ਜਿਹੜੇ ਮਰੀਆਂ ਜਿਹੜੇ ਜਿਉਂਦੇ ਆ ਉਹ ਮਰੀਆਂ ਵਰਗੇ ਤੇ ਜਿਹੜੇ ਮਰੇ ਉਹ ਵੀ ਜਿਉਂਦਿਆਂ ਵਰਗੇ ਇੱਥੇ ਜ਼ਮੀਰਾਂ ਦੇ ਮੁੱਲ ਪੈਂਦੇ ਨੇ ਸਰੀਰਾਂ ਦੇ ਨਹੀਂ ਪੈਂਦੇ ਮਾਤਾ ਇਹਨਾ ਤੁਸੀਂ ਰਿਕਾਰਡਿੰਗ ਤੂੰ ਸੁਣ ਲੈ ਇਹ ਸਾਰੀ ਕਰ ਲੈ ਤੇ ਸਾਰੀ ਰਿਕਾਰਡਿੰਗ ਨਾ ਮੀਡੀਆ ਨੂੰ ਤੁਸੀਂ ਦੇ ਦੇਣੀ ਹੈ ਠੀਕ ਹੈ ਠੀਕ ਹੈ ਅੱਜ ਜਿੰਨਾਂ ਦੇ ਵਿੱਚ ਇਹਨਾਂ ਨੇ ਸਾਨੂੰ ਰੱਖਿਆ ਹੈ ਚਿੱਟੇ ਦਾ ਮੁੰਡੇ ਕੰਮ ਕਰਦੇ ਮਤਲਬ ਚਿੱਟੇ ਵਾਲੇ ਨੇ 40 50 50 ਕਿਲੋਨ ਵਾਲਿਆਂ ਦੇ ਉਹਨਾਂ ਦੇ ਪਰਚੇ ਨੇ ਠੀਕ ਹੈ ਇਹਨਾਂ ਦੀ ਚਾਰਧਾਰਾ ਜਾਤੀ ਨਾਲ ਜਾਂ ਛੱਡਣ ਵਾਲੀ ਉਹਨਾਂ ਵਿੱਚ ਲਵਾਉਣ ਵਾਲੀ ਇਹ ਤੇ ਜੇ ਕੱਲ ਤੁਹਾਡਾ ਇੱਥੇ ਕੋਈ ਨੁਕਸਾਨ ਆਏ ਠੀਕ ਹੈ ਬੇਵਾਦ ਜਿੰਦੂ ਸੁਪਰੀਟੈਂਟ ਤੇ ਥੱਲੇ ਵਾਲੇ ਦੋ ਸੁਪਰੀ ਨੇ ਇੱਕ ਪੰਗੂ ਏ ਤੇ ਇੱਕ ਹੋਰ ਏ ਅੱਛਾ ਤੇ ਤੁਹਾਨੂੰ ਤਾ ਦੱਸਿਆ ਕਿ ਪੁਲਿਸ ਨੂੰ ਦੱਸਿਆ ਸਾਨੂੰ ਇਹਨਾਂ ਦਾ ਕੋਈ ਡਰ ਨਹੀਂ ਮਰਨ ਮਰੌਂਦਾ ਹੀ ਗੱਲ ਸਾਫ਼ ਸੱਸੀ ਜੇ ਕੱਲ ਨੂੰ ਯਾਰ ਸਾਡਾ ਕੋਈ ਨੁਕਸਾਨ ਹੋ ਜਾਂਦਾ ਇੱਕ ਤੇ ਨੋਜੋ ਆਪ ਨੁਕਸਾਨ ਕਰਕੇ ਤੇ ਮੁੰਡਿਆਂ ਤੇ ਭਾ ਦੇਣਗੇ ਇੱਥੋਂ ਵਾਲਿਆਂ ਤੇ ਹਾਂ ਹਾਂ ਠੀਕ ਹੈ ਕਾਰ ਕੰਮ ਕਰਕੇ ਇਹ ਸਰਕਾਰ ਵੀ ਜ਼ਿੰਮੇਵਾਰ ਹੈ ਤੇ ਇਥੋਂ ਦਾ ਪ੍ਰਸ਼ਾਸਨ ਵੀ ਸਾਰਾ ਜ਼ਿੰਮੇਵਾਰ ਹੈ ਹਾਂ ਠੀਕ ਹੈ ਠੀਕ ਹੈ ਭਾਈ ਤੇ ਵੀਡੀਓ ਪਾਈ ਜੋਂ ਜਿੱਦਾਂ ਦੀ ਇਹ ਵੀਡੀਓ ਪਾਈ ਏ ਆਂ ਐਂਦੀ ਮਜੀਠੀ ਵਾਲੀ ਹਸਪਤਾਲ ਚ ਆਹੋ ਇਹ ਇਹ ਵੀ ਤੈਨੂੰ ਪਤਾ ਬਲਿ ਕਿੱਤੇ ਦਾ ਬਲਿ ਕੀ ਆ ਰਿਹਾ ਮਜੀਠੀਏ ਦੇ ਵੀ ਤੋਂਮ ਤਾਂ ਲੱਗਦੀਆਂ ਰਹੀਆਂ ਤੇ ਇਹਦੇ ਵੀ ਇੱਥੇ ਬੰਦੇ ਨੇ ਸਾਰੇ ਹਾਂ ਠੀਕ ਹੈ ਠੀਕ ਹੈ ਹਾਂ ਹਾਂ हां ਸਾਡੀ ਉਦਨ ਦੀ ਕੋਈ ਦਵਾਈ ਬੂਟੀ ਇਹ ਸਾਨੂੰ ਆਂਦੇ ਨੇ ਤੁਸੀਂ ਮਜੀਠੀਏ ਦੇ ਉਲਟ ਕਿਉਂ ਬੋਲੇ ਜੇ ਮਜੀਠੀਏ ਦੇ ਟਾਈਮ ਤੇ ਮਜੀਤ ਸਿੱਧੂ ਨਹੀਂ ਆਏ ਅੱਛਾ ਨਹੀਂ ਜੇ ਮਜੀਠੀਆ ਮਜੀਠੀਆ ਬੋਲਦਾ ਸਾਡੇ ਤੇ ਤਾਂ ਅਸੀਂ ਇਹੋ ਦੇ ਤਾਂ ਬੋਲਦੇ ਤੇ ਉਹ ਕੀ ਕਰਦਾ ਸਾਡਾ ਹੂੰ ਸਰਾਰਾ ਤੂੰ ਮੇਰੀ ਗੱਲ ਸੁਣ ਸਰਕਾਰਾਂ ਦੇ ਕੰਮ ਹੈ ਮੈਨੂੰ ਟਾਈਮ ਲੱਗਦਾ ਭਗਵਾਨ ਸਮਾਨ ਗੱਲ ਭਗਵਾਨ ਤਾਂ ਜੇਲ ਹੀ ਨਹੀਂ ਚਲਾਉਂਦਾ ਜੇਲ ਹੀ ਮਜੀਠੀਆ ਚਲਾਉਂਦਾ ਠੀਕ ਹੈ ਠੀਕ ਹੈ ਹਾਂ ਹਾਂ ਕਿ ਕਿਉਂਕਿ ਉੱਥੇ ਆਉਂਦੀ ਸਿਮਰਜੀਤ ਗੌਰੜੀ ਇਹਨਾਂ ਦੀ ਉਹ ਨੰਨੀ ਖਾਂ ਜਿੱਤੀ ਹੈ ਹਾਂ ਠੀਕ ਹੈ ਠੀਕ ਹੈ ਹੂੰ ਹੂੰ ਇਹ ਤੇ ਉਹ ਕਿ ਉਹ ਦੇ ਜੇਲ ਮੈਨੂੰ ਤੇ ਲੱਗਦਾ ਉਹ ਇਹਨਾਂ ਦੇ ਪਿੱਖੂ ਨੇ ਕਿੰਨੇ ਇੱਥੇ ਮਲਾਜਮ ਨੇ ਸੁਪਰੀਟੈਂਡੈਂਟ ਨੇ ਹਾਂ ਠੀਕ ਹੈ ਹਾਂ ਹਾਂ ਸਾਰੇ ਇਹਨਾਂ ਦੇ ਪੁੱਤਾਂ ਇੱਕ ਪੰਥ ਨੂੰ ਤਾੜੀ ਇਹ ਗੱਲ ਦੱਸਣ ਲੱਗੇ ਆ ਕਿ ਕੱਲ ਨੂੰ ਸਾਡਾ ਨਕਸਾਨ ਸਿੱਧੂ ਮੂਸੇ ਵਾਲੇ ਦਾ ਨੁਕਸਾਨ ਹੋ ਗਿਆ ਜੋ ਸੱਫ ਲੰਘ ਜਾਂਦਾ ਮਗਰੋਂ ਲਕੀਰਾਂ ਕੁੱਟਣ ਦਾ ਕੋਈ ਫਾਇਦਾ ਨਹੀਂ ਹਾਂ ਠੀਕ ਹੈ ਠੀਕ ਹੈ ਵੀ ਹਾਂ ਹਾਂ ਕਾਹਦੇ ਦਾ ਨੁਕਸਾਨ ਹੋ ਗਿਆ ਕਈ ਨੌਜਵਾਨਾਂ ਦਾ ਨੁਕਸਾਨ ਹੋ ਗਿਆ ਹੁਣ ਇਹਨਾਂ ਨੂੰ ਇਹ ਕਿ ਮੈਨੂੰ ਇਹ ਵੀ ਇੱਥੇ ਗੱਲ ਸੁਣੇ ਨਾਲ ਦੱਸੀ ਏ ਇਹਦੇ ਜੇ ਮੰਤਰੀ ਤੈਨੂੰ ਲੋਕ ਸੁਣਦੇ ਬੜਾ ਦੂਜੇ ਨੰਬਰ ਤੇ ਬਾਬੇ ਤੋਂ ਬਾਅਦ ਤੇ ਇਹ ਚਾਹੁੰਦੇ ਨੇ ਕਿ ਮੰਤਰੀ ਦਾ ਵੀ ਨੁਕਸਾਨ ਕਰਾਇਆ ਜਾਵੇ ਇਹਨਾਂ ਦੇ ਮੰਨ ਲਓ ਇਹਨਾਂ ਦੀਆਂ ਹਾਂ ਹਾਂ ਅਮਰਤਪਾਲ ਦੀਆਂ ਬਾਹਾਂ ਵੀ ਕਟੀਆਂ ਜਾਣ ਬਾਹਾਂ ਹੀ ਆਂ ਸੀ ਹਾਂ ਠੀਕ ਹੈ ਠੀਕ ਹੈ ਹਾਂ ਹਾਂ ਮੈਂ ਉਸ ਕਾਲੇ ਮਾਤਾ ਕਹਿਣਾ ਚਾਹੁੰਨਾ ਕਿ ਜਦੋਂ ਦਾ ਮੈਂ ਅਮਰਤ ਛਕਿਆ ਹੁਣ